ਕਿਰਪਾ ਰਾਜਾ ਸਾਹਿਬ ਜੀ, ਮੇਰਾ ਮਨ ਕਦੇ ਵੀ ਡੋਲੇ ਨਾ। ਐਸੀ ਕਰ ਕਿਰਪਾ ਰਾਜਾ ਸਾਹਿਬ ਜੀ, ਮੇਰਾ ਮਨ ਕਦੇ ਵੀ ਡੋਲੇ ਨਾ। ਐਸਾ ਰਸਨਾ ਵਿੱਚ ਰਸ ਭਰ ਦੇ, ਕੋੜਾ ਸ਼ਬਦ ਵੀ ਬੋਲੇ ਨਾ। ਐਸੀ ਕਰ ਕਿਰਪਾ ਰਾਜਾ ਸਾਹਿਬ ਜੀ, ਮੇਰਾ ਮਨ ਕਦੇ ਵੀ ਡੋਲੇ ਨਾ। ਤੇਰੀ ਭਗਤੀ ਸਦਾ ਕਮਾਵੇ, ਵਿਸ਼ਿਆਂ ਦੇ ਵੱਲ ਕਦੇ ਨਾ ਜਾਵੇ। ਤੇਰੀ ਭਗਤੀ ਸਦਾ ਕਮਾਵੇ, ਵਿਸ਼ਿਆਂ ਦੇ ਵੱਲ ਕਦੇ ਨਾ ਜਾਵੇ। ਹੀਰੇ ਮੋਤੀ ਛੱਡ ਕੇ ਮਨੁਆ ਖਾਕ ਫਰੋਲੇ ਨਾ। ਐਸੀ ਕਰ ਕਿਰਪਾ ਰਾਜਾ ਸਾਹਿਬ ਜੀ, ਮੇਰਾ ਮਨ ਕਦੇ ਵੀ ਡੋਲੇ ਨਾ। ਐਸੀ ਕਰ ਕਿਰਪਾ ਰਾਜਾ ਸਾਹਿਬ ਜੀ, ਮੇਰਾ ਮਨ ਕਦੇ ਵੀ ਡੋਲੇ ਨਾ। ਮੇਰਾ ਮਨ ਕਦੇ ਵੀ ਡੋਲੇ ਨਾ।